ਅੱਜ ਮਿਨੀ ਸੈਕਟਰੀਏਟ ਦੇ ਬਾਹਰ ਪੰਜਾਬ ਗਵਰਨਮੈਂਟ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਗਿਆਰਾਂ ਮੈਂਬਰਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ। ਇਸ ਮੌਕੇ ਆਗੂਆਂ ਨੇ ਦੱਸਿਆ ਕਿ ਅੱਜ ਗਿਆਰਾਂ ਬੰਦੇ ਪੂਰੇ ਪੰਜਾਬ 'ਚ ਭੁੱਖ ਹੜਤਾਲ ਤੇ ਬੈਠਣਗੇ ਅਤੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ। ਇਸ ਮੌਕੇ ਆਗੂਆਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ, ਜਿਸ ਕਾਰਨ ਅੱਜ ਉਹ ਭੁੱਖ ਹੜਤਾਲ ਕਰ ਰਹੇ ਨੇ। ਇਸ ਮੌਕੇ ਆਗੂਆਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਜੇਕਰ ਉਹਨਾਂ ਦੀ ਮੰਗਾਂ ਨਹੀਂ ਮੰਨਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਸੈਸ਼ਨ ਦੇ ਵਿੱਚ ਰੈਲੀ ਕਰਨਗੇ।
ਸੂਰਜ ਪ੍ਰਕਾਸ਼ ਆਨੰਦ, ਮੀਤ ਪ੍ਰਧਾਨ।
ਅੱਜ ਜਿਹੜਾ ਇਹ ਧਰਨਾ ਦਿੱਤਾ ਜਾ ਰਿਹਾ ਭੁੱਖ ਹੜਤਾਲ ਦੇ ਵਿੱਚ, ਕੀ ਕਾਰਨ?
ਇਹ ਸਾਰੇ ਪੰਜਾਬ ਦੇ ਵਿਚਕਾਰ ਅੱਜ ਸੱਤ ਫਰਵਰੀ ਨੂੰ ਗਿਆਰਾਂ ਗਿਆਰਾਂ ਬੰਦੇ ਭੁੱਖ ਹੜਤਾਲ ਤੇ ਬੈਠਣਗੇ। ਇਹ ਜਿਹੜਾ ਧਰਨਾ ਹੈ, ਇਹ ਪੰਜਾਬ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਜਿਹੜੀ ਹੈ, ਪੰਜਾਬ ਭਰ ਦੇ ਜਿਹੜੇ ਸਾਂਝੇ ਫਰੰਟ ਦੇ ਮੁਲਾਜ਼ਮ ਪੈਨਸ਼ਨਰਜ਼ ਨੇ, ਉਹਨਾਂ ਵੱਲੋਂ ਇਹ ਕੀਤਾ ਜਾ ਰਿਹਾ ਹੈ।
ਇਹ ਜਿਹੜੇ ਭੁੱਖ ਹੜਤਾਲ ਹੈ, ਅੱਜ ਹੀ ਹੋਏਗੀ, ਲਗਾਤਾਰ ਚੱਲੇਗੀ?
ਨਹੀਂ, ਇਹ ਅੱਜ ਦਾ ਦਿਨ ਹੈ ਜੀ, ਦਸ ਤੋਂ ਪੰਜ ਵਜੇ ਤੱਕ, ਤੇ ਤਿੰਨ ਵਜੇ ਅਸੀਂ ਸਾਰੇ ਡੀਸੀ ਸਾਹਿਬਾਨ ਨੂੰ memorandum ਜਿਹੜਾ ਮੰਗ ਪੱਤਰ ਜਿਹੜਾ ਸੌਂਪਾਂਗੇ, ਤੇ ਬਸ ਇਹੀ ਪ੍ਰੋਗਰਾਮ ਅੱਜ ਦਾ ਹੈਗਾ।
ਪਰ ਇਹ ਕੀ ਲੋੜ ਪੈ ਗਈ ਜਿਹੜਾ ਅੱਜ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ? ਕਿਸ ਕਰਕੇ ਬੈਠੇ ਹੋ?
ਦੇਖੋ, ਕਾਫੀ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਤੇ ਹੈਗੇ ਆ ਤੇ ਪੰਜਾਬ ਗੌਰਮੈਂਟ ਸਾਡੀ ਗੱਲ ਬਿਲਕੁਲ ਸੁਣ ਨਹੀਂ ਰਹੀ। ਸਾਡੀਆਂ ਮੁੱਖ ਮੰਗਾਂ ਦੇ ਵਿਚਕਾਰ ਜਿਹੜੇ ਪੈਨਸ਼ਨਰਸ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਆ, ਉਹਨਾਂ ਲਈ ਦੋ ਪੁਆਇੰਟ ਉਣਾਹਠ ਦਾ ਗੁਣਾਂਕ ਅਸੀਂ ਕਲੇਮ ਕਰ ਰਹੇ ਹਾਂ, ਜੋ ਕਿ ਜਿਹੜੀ ਪੇ ਕਮਿਸ਼ਨ ਹੈ, ਛੇਵੀਂ ਪੇ ਕਮਿਸ਼ਨ, ਉਹਨੇ ਰਿਕਮੈਂਡ ਕੀਤਾ ਸੀ, ਮਗਰ ਪੰਜਾਬ ਸਰਕਾਰ ਨੇ ਉਹ 'ਤੇ ਕੋਈ ਵਿਚਾਰ ਨਹੀਂ ਕੀਤਾ। ਇਸ ਤੋਂ ਬਾਅਦ ਜਿਹੜੇ ਸਾਡੇ ਸਾਢੇ ਪੰਜ ਸਾਲ ਦਾ ਏਰੀਅਰ ਹੈ, ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਤੱਕ ਦਾ, ਉਹ ਬਕਾਇਆ ਪਿਆ, ਉਹਦੇ ਬਾਰੇ ਅੱਜ ਤੱਕ ਸਾਨੂੰ ਕੋਈ ਪੇਮੈਂਟ ਜਿਹੜੀ ਹੈ ਨਹੀਂ ਹੋਈ। ਇਸ ਤੋਂ ਬਾਅਦ ਡੀਏ ਦੀਆਂ ਕਿਸ਼ਤਾਂ ਸਾਡੀਆਂ ਗਿਆਰਾਂ ਪਰਸੈਂਟ ਡੀਏ ਜਿਹੜਾ ਪੈਂਡਿੰਗ ਹੈ ਪੰਜਾਬ ਸਰਕਾਰ ਵੱਲ, ਉਹਦੇ ਵੱਲ ਵੀ ਪੰਜਾਬ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਇਹਨਾਂ ਮੰਗਾਂ ਨੂੰ, ਮੁੱਖ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਲੀਕਿਆ ਹੈਗਾ।
ਜੇਕਰ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਜਿਹੜਾ ਸਾਡਾ ਵਿਧਾਨ ਸਭਾ ਸੈਸ਼ਨ ਜਿਹੜਾ ਹੈ ਫਰਵਰੀ ਦੇ ਵਿਚਕਾਰ ਹੋ ਰਿਹਾ, ਫਰਵਰੀ ਦੇ ਅਖੀਰਲੇ ਹਫ਼ਤੇ ਵਿੱਚ, ਉਹਦੇ 'ਚ ਅਸੀਂ ਮੋਹਾਲੀ ਵਿਖੇ ਆਲ ਪੰਜਾਬ ਜਿਹੜੇ ਜਿਹੜੇ ਆ ਪੈਨਸ਼ਨਰਸ ਸਾਂਝਾ ਫਰੰਟ ਵੱਲੋਂ ਉੱਥੇ ਅਸੀਂ ਜਿਹੜਾ ਬਕਾਇਦਾ ਵੱਡੀ ਰੈਲੀ ਕਰਾਂਗੇ ਔਰ ਵਿਧਾਨ ਸਭਾ ਵੱਲ ਨੂੰ ਕੂਚ ਕਰਾਂਗੇ।
ਅਸੀਂ ਉੱਨੀ ਸੌ ਸਤੱਤਰ ਦੇ ਵਿੱਚ ਨੌਕਰੀ 'ਚ ਆਏ ਸੀ।
ਜਿੱਦਣ ਅਸੀਂ ਨੌਕਰੀ 'ਚ ਆਏ ਹਾਂ, ਉਸ ਵੇਲੇ ਸਾਨੂੰ ਜੋ ਸਰਕਾਰ, ਸੈਂਟਰ ਸਰਕਾਰ ਲਾਗੂ ਕਰਦੀ ਸੀ, ਡੀਏ ਹੋਵੇ ਜਾਂ ਕੋਈ ਵੀ ਭੱਤਾ ਹੋਵੇ, ਸਾਨੂੰ ਮਿਲਦਾ ਸੀ। ਲੇਕਿਨ ਉਸ ਤੋਂ ਬਾਅਦ ਜਿਉਂ-ਜਿਉਂ ਸਰਕਾਰਾਂ ਆਈ ਗਈਆਂ, ਇਹਨਾਂ ਨੇ ਆਪ ਪੈਸੇ ਹੜੱਪਣੇ ਸ਼ੁਰੂ ਕਰ ਦਿੱਤੇ ਮੁਲਾਜ਼ਮਾਂ ਦੇ ਸਾਰੇ ਹੀ। ਸੋ ਇਹ ਸਾਡੇ ਦੋ ਦੋ ਚਾਲੀ ਚਾਲੀ ਮਹੀਨਿਆਂ ਦਾ ਬਕਾਇਆ ਡੀਏ ਦਾ, ਹੋਰ ਸਾਡੇ ਨਵੇਂ ਸਕੇਲ ਦਾ ਬਕਾਇਆ ਸਾਰਾ ਨਹੀਂ ਦੇ ਰਹੇ। ਲੇਕਿਨ ਮੈਂ ਤਾਂ ਆਪਣੇ ਵੱਲੋਂ ਮੇਰੀ ਤਜਵੀਜ਼ ਆ ਕਿ ਅਸੀਂ ਇਹ ਸਾਰਾ ਕੁਝ ਛੱਡ ਕੇ, ਅਸੀਂ ਮੰਗਾਂ ਇੱਕ ਪਾਸੇ ਛੱਡ ਕੇ, ਅਗਰ ਇੱਕ ਡਿਮਾਂਡ ਲੈ ਲਈਏ ਕਿ ਜਿਹੜੇ I S, P C S ਔਰ ਜੁਡੀਸ਼ੀਅਲ ਆ ਜਿਹੜੇ, ਇਹਨਾਂ ਦੇ ਖਿਲਾਫ ਆਪਾਂ ਆਪਾਂ ਬੁਲੰਦ ਕਰੀਏ ਆਵਾਜ਼ ਆਪਣੀ, ਕਿਉਂਕਿ ਜਿਹੜੇ I S, P C S ਆ, ਇਹ ਆਪ ਡੀਏ ਲੈ ਰਹੇ, ਪੂਰਾ ਨਵਾਂ ਸਕੇਲ ਲੈ ਰਹੇ ਆ, ਲੇਕਿਨ ਸਾਨੂੰ ਦੇ ਨਹੀਂ ਰਹੇ। ਜੇ ਉਹ ਕੋਰਟ 'ਚ ਕੇਸ ਜਾਂਦਾ, ਜੇ ਅਸੀਂ ਲੜਾਈ ਲੜਨੀ ਆ, ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਕੋਰਟਾਂ 'ਚ ਜਾਣਾ। ਅਸੀਂ ਰਿਟਾਇਰ ਹੋਏ ਹਾਂ, ਕਿੰਨੀ ਕਿੰਨੀ ਚਿਰ ਹੋ ਗਿਆ, ਬਹੁਤ ਸਿਆਣੇ ਆ, ਲੇਕਿਨ ਇਹ ਲੋਕ ਸਾਡਾ ਸਾਨੂੰ ਹੱਕ ਨਹੀਂ ਦੇ ਰਹੇ। ਨਵੇਂ ਬੱਚੇ ਭਰਤੀ ਹੋ ਰਹੇ ਨੇ, ਉਹਨਾਂ ਨੂੰ ਉਹਦਾ ਹੱਕ ਨਹੀਂ ਦੇ ਰਹੇ। ਆਪ ਲੱਗਦੇ ਲੋਕ ਨਹੀਂ, ਆਪ ਆਉਂਦੇ ਆ, ਵੋਟਾਂ ਲੈਂਦੇ ਆ, ਡੇਢ ਸਾਲ ਸਰਕਾਰ ਟੁੱਟ ਜਾਏ, ਪੈਨਸ਼ਨ ਲਾਗੂ, ਪੈਸੇ ਪੂਰੇ ਸਵਾ ਲੱਖ ਪੈਨਸ਼ਨ। ਸੋ ਅਸੀਂ ਦਸ ਦਸ ਹਜ਼ਾਰ, ਪੰਜ ਪੰਜ ਹਜ਼ਾਰ ਇਹਨਾਂ ਲੋਕਾਂ ਨੇ ਬੇੜਾ ਗਰਕ ਕਰਤਾ। ਅਗਲੀ ਸਾਡਾ ਇਸ਼ੂ ਹੋਊਗਾ ਕਿ ਅਸੀਂ ਬਿਊਰੋਕ੍ਰੇਸੀ ਦੁਆਲੇ ਬਿਲਕੁਲ ਕਹਾਂਗੇ ਵੀ ਇਹਨਾਂ ਨੂੰ ਠੇਕੇ ਤੇ ਕਰੋ, ਤਾਂ ਹੀ ਸਾਡਾ ਮਸਲਾ ਹੱਲ ਹੋਏਗਾ।
ਅੱਜ ਕਿੰਨੇ ਕਿੰਨੇ ਬੰਦੇ ਭੁੱਖ ਹੜਤਾਲ ਤੇ ਬੈਠੇ ਨੇ?
ਅੱਜ ਅਸੀਂ ਮੇਰੇ ਖਿਆਲ ਬਾਰਾਂ ਕੁ ਬੰਦੇ, ਗਿਆਰਾਂ ਬਾਰਾਂ ਬੰਦੇ ਭੁੱਖ ਹੜਤਾਲ ਤੇ ਬੈਠੇ ਆ ਔਰ ਉਸ ਤੋਂ ਬਾਅਦ ਅਸੀਂ ਇਹ ਤਿੰਨ ਵਜੇ, ਬਾਰਾਂ ਤੋਂ ਤਿੰਨ ਰੈਲੀ ਕਰਾਂਗੇ। ਉਸ ਤੋਂ ਬਾਅਦ ਅਸੀਂ ਮੰਗ ਪੱਤਰ ਦੇਵਾਂਗੇ। ਅਗਲਾ ਪ੍ਰੋਗਰਾਮ ਜੋ ਪੰਜਾਬ ਦਾ ਆਊਗਾ ਉਹ ਕਰਾਂਗੇ ਔਰ ਅੱਜ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਇਹ ਪ੍ਰੋਗਰਾਮ ਹੋ ਰਿਹਾ।
ਇਸੇ ਤਹਿਤ ਹੀ ਫਾਜ਼ਿਲਕਾ ਦੇ ਵਿੱਚ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਸਰਕਾਰ ਤੋਂ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆਏ।
ਜਿਹੜਾ ਆ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਪੰਜਾਬ ਦੇ ਸੱਦੇ ਤੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਹੋ ਰਿਹਾ ਹੈ। ਗਿਆਰਾਂ ਗਿਆਰਾਂ ਪੈਨਸ਼ਨਰ ਸਾਥੀ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਭੁੱਖ ਹੜਤਾਲ ਤੇ ਬੈਠੇ ਆ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਇਹ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਜਿਹੜੀਆਂ ਪਿਛਲੇ ਲੰਮੇ ਸਮੇਂ ਤੋਂ ਲਟਕ ਰਹੀਆਂ ਨੇ। ਸਰਕਾਰ ਨੇ ਚੋਣਾਂ 'ਚ ਵਾਅਦੇ ਕੀਤੇ ਸੀ, ਗਰੰਟੀਆਂ ਕੀਤੀਆਂ ਸੀ ਕੇਜਰੀਵਾਲ ਨੇ, ਜਿਹੜੀਆਂ ਸਾਰੀਆਂ ਹਵਾ 'ਚ ਹੋ ਗਈਆਂ। ਕੋਈ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਸਿਰਫ ਮਸ਼ਹੂਰੀਆਂ ਹੀ ਮਸ਼ਹੂਰੀਆਂ ਕੀਤੀਆਂ ਜਾ ਰਹੀਆਂ। ਮਸ਼ਹੂਰੀਆਂ ਤੇ ਬਜਟ ਜਿਹੜਾ ਆ ਉਹ ਖਰਚਿਆ ਜਾ ਰਿਹਾ। ਪੰਜਾਬ ਦੇ ਪੈਨਸ਼ਨਰ ਜਿਨ੍ਹਾਂ ਤੇ ਛੇਵੇਂ ਪੇ ਕਮਿਸ਼ਨ ਨੇ ਉਹਨਾਂ ਦੀ ਪੈਨਸ਼ਨ ਸੋਧ ਦੋ ਪੁਆਇੰਟ ਉਨਾਹਠ ਗੁਣਾਂਕ ਦੇ ਨਾਲ ਕਰਨ ਦੀ ਜਿਹੜੀ ਸਿਫਾਰਿਸ਼ ਕੀਤੀ ਸੀ ਇੱਕ ਇੱਕ ਸੋਲਾਂ ਤੋਂ, ਇਹ ਸਰਕਾਰ ਨੇ ਉਸ ਨੂੰ ਅੱਜ ਤੱਕ ਲਾਗੂ ਨਹੀਂ ਕੀਤਾ। ਜਿਹੜੀ ਪਿਛਲੀ ਸਰਕਾਰ ਅਧੂਰੀ ਲਾਗੂ ਕਰ ਗਈ ਆ, ਉਹੀ ਮਿਲ ਰਹੀ ਆ। ਇਹ ਬੜੀ ਚਿਰੋਕਣੀ ਮੰਗ ਆ, ਪਿਛਲੇ ਤਿੰਨ ਸਾਲ ਤੋਂ ਲਗਾਤਾਰ, ਜਿਹੜੀ ਚਾਰ ਸਾਲ ਤੋਂ ਲਗਾਤਾਰ ਲੜਾਈ ਲੜੀ ਜਾ ਰਹੀ ਆ ਪੂਰੇ ਪੰਜਾਬ ਦੇ ਵਿੱਚ। ਤਿੰਨ ਲੱਖ ਪੈਨਸ਼ਨ ਜਿਹੜੇ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਆ, ਉਹਨਾਂ ਦੀ ਪੈਨਸ਼ਨ ਸੋਧੀ ਨਹੀਂ ਜਾ ਰਹੀ।
ਕੇਂਦਰੀ ਪੈਟਰਨ ਤੇ ਤਿੰਨ ਡੀਏ ਦੀਆਂ ਕਿਸ਼ਤਾਂ ਪੂਰੇ ਨਾਰਥ ਇੰਡੀਆ ਦੇ ਵਿੱਚ ਦੇ ਚ- ਦਿੱਤਾ ਜਾ ਚੁੱਕਾ ਡੀਏ, ਪਰ PunjabSarkar ਗਿਆਰਾਂ ਪਰਸੈਂਟ ਡੀਏ ਜਿਹੜਾ ਆ ਉਹ ਬਲੌਕ ਕਰੀ ਬੈਠੀ ਆ, ਉਹ ਨਹੀਂ ਦੇ ਰਹੀ। ਕੈਸ਼ਲੈਸ ਹੈਲਥ ਕਾਰਡ ਜਿਹੜੀ ਸੀਗੀ ਸਕੀਮ, ਕਹਿੰਦੇ ਸੀ ਲਿਆਵਾਂਗੇ, ਉਹ ਨਹੀਂ ਦਿੱਤੀ ਜਾ ਰਹੀ। ਹੋਰ ਸੈਂਤੀ ਤਰ੍ਹਾਂ ਦੇ ਭੱਤੇ ਜਿਹੜੇ ਆ ਬੰਦ ਕਰ ਰੱਖੇ ਆ ਮੁਲਾਜ਼ਮਾਂ ਦੇ। ਪੁਰਾਣੀ ਪੈਨਸ਼ਨ ਕੈਬਨਿਟ ਦੇ ਵਿੱਚ ਦੋ ਵਾਰੀ ਪਾਸ ਕਰਕੇ ਲਾਗੂ ਨਹੀਂ ਕੀਤੀ ਜਾ ਰਹੀ। ਕਾਰਪੋਰੇਟਾਂ ਦੇ ਦਬਾਅ ਦੇ ਥੱਲੇ ਜਿਹੜਾ ਆ ਇਹਨੂੰ ਤਿਆਗਿਆ ਹੋਇਆ ਹੈ ਪੁਰਾਣੀ ਪੈਨਸ਼ਨ ਨੂੰ। ਸੋ ਲਾਰੇ ਦੇ ਉੱਤੇ ਲਾਰੇ ਜਿਹੜੇ ਲਾਏ ਜਾ ਰਹੇ ਆ, ਲੇਕਿਨ ਕੋਈ ਮੀਟਿੰਗਾਂ ਨਹੀਂ ਕੀਤੀਆਂ ਜਾ ਰਹੀਆਂ। ਸਾਂਝੇ ਫਰੰਟ ਦੇ ਸੂਬਾ ਆਗੂਆਂ ਨਾਲ, ਕਨਵੀਨਰਾਂ ਨਾਲ ਮੁੱਖ ਮੰਤਰੀ ਵੱਲੋਂ ਸੱਤ ਵਾਰ ਮੀਟਿੰਗ ਦੇ ਕੇ ਮੀਟਿੰਗ ਤੋਂ ਦੌੜ ਗਏ। ਇਹ ਪਹਿਲੀ ਵਾਰੀ ਹੋਇਆ ਸੱਤਰ ਸਾਲ 'ਚ ਕੋਈ ਸੀਐਮ ਮੀਟਿੰਗ ਦੇ ਕੇ ਮੀਟਿੰਗ ਨਹੀਂ ਕਰਦਾ। ਇਹ ਬੜੀ ਮਤਲਬ ਹੈਰਾਨੀਜਨਕ ਗੱਲ ਆ। ਜਿਹੜੀ ਸਬ ਕਮੇਟੀ ਬਣਾਈ ਆ, ਜੋ ਕੁਝ ਉਹ ਸੁਣਦੀ ਆ ਉਹ ਸੁਣ ਕੇ ਚਲੀ ਜਾਂਦੀ ਆ, ਪਰ ਉਹ ਕਹਿੰਦੀ ਮੇਰੇ ਕੋਲ ਤਾਂ ਪਾਵਰ ਹੀ ਹੈ ਨਹੀਂ, ਅਸੀਂ ਗੱਲ ਕਰਾਂਗੇ। ਫੇਰ ਕਹਿੰਦੇ ਖਜ਼ਾਨੇ ਦੀ ਹਾਲਤ ਖਰਾਬ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।